ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਜੋਗਿੰਦਰੋ ਦੇ ਘਰ ਰੋਜ਼ ਜਾਂਦਾ ਸੀ। ਜੋਗਿੰਦਰੋ ਮੇਰੀ ਚਾਚੀ ਲੱਗਦੀ ਸੀ, ਪਰ ਉਹ ਮੇਰੀ ਸਕੀ ਚਾਚੀ ਨਹੀਂ ਸੀ। ਉਹਦਾ ਘਰ ਸਾਡੇ ਘਰ ਦੀ ਪਿਛਲੀ ਵਾਲੀ ਗਲੀ ਵਿੱਚ ਸੀ। ਜੋਗਿੰਦਰੋ ਬਹੁਤ ਚੰਗੀ ਸੀ। ਆਂਢ ਗੁਆਂਢ ਜੋਗਿੰਦਰੋ ਦੇ ਬਹੁਤ ਗੁਣਗਾਨ ਗਾਉਂਦਾ ਸੀ, ਕਿਉਂਕਿ ਜੋਗਿੰਦਰੋ ਹੈ ਹੀ ਬਹੁਤ ਚੰਗੀ ਤੇ ਸੋਹਣੀ ਸੀ। ਹਜੇ ਵੀ ਜਵਾਨ ਸੀ, ਜਦ ਕਿ ਉਹਨੇ ਸਾਰੇ ਬੱਚੇ ਵਿਆਹ ਲਏ ਸੀ। ਚਾਰ ਬੱਚਿਆਂ ਦੀ ਮਾਂ ਸੀ। ਜੋਗਿੰਦਰੋ ਕੋਲ ਲੋਕ ਦੇਸੀ ਘਿਓ ਤੇ ਦੁੱਧ ਦਹੀਂ ਮੁੱਲ ਲੈ ਕੇ ਜਾਂਦੇ ਹੁੰਦੇ ਸੀ। ਘਰ ਵਿੱਚ ਕਾਫੀ ਡੰਗਰ ਹੋਣ ਕਰਕੇ ਜੋਗਿੰਦਰੋ ਚਾਚੀ ਦਾ ਕੰਮ ਵਧੀਆ ਚੱਲਦਾ ਸੀ ਤੇ ਕਾਫੀ ਮਸ਼ਹੂਰ ਵੀ ਸੀ। ਸਾਰਾ ਪਿੰਡ ਉਹਦੀਆਂ ਸਿਫਤਾਂ ਕਰਦਾ ਸੀ, ਕਿਉਂਕਿ ਉਹ ਬੇਈਮਾਨੀ ਨਹੀਂ ਕਰਦੀ ਸੀ। ਪਤਾ ਨਹੀਂ ਕਿਉਂ ਮੈਨੂੰ ਵੀ ਉਹਦਾ ਬਹੁਤ ਹੀ ਤੇਹ ਆਉਂਦਾ ਹੁੰਦਾ ਸੀ। ਉਹਦੇ ਘਰ ਜ਼ਿਆਦਾਤਰ ਔਰਤਾਂ ਹੀ ਜਾਂਦੀਆਂ ਸੀ। ਉਹਦਾ ਘਰ ਵਾਲਾ ਆਪ ਦੁੱਧ ਵੇਚਣ ਦਾ ਕੰਮ ਕਰਦਾ ਸੀ। ਉਹ ਪਿੰਡਾਂ ਵਿੱਚੋਂ ਦੁੱਧ ਵੇਚਦਾ ਸੀ ਤੇ ਸਾਡੇ ਪਿੰਡ ਦੇ ਲੋਕ ਉਹਦੇ ਘਰੋਂ ਜਾ ਕੇ ਆਪ ਹੀ ਦੁੱਧ ਲੈ ਕੇ ਆਉਂਦੇ ਸੀ, ਕਿਉਂਕਿ ਉਹ ਪਿੰਡ ਵਿੱਚ ਦੁੱਧ ਵੇਚ ਕੇ ਆਪਣਾ ਟਾਈਮ ਨਹੀਂ ਖਰਾਬ ਕਰਦਾ ਸੀ। ਇਸ ਲਈ ਜੋਗਿੰਦਰੋ ਚਾਚੀ ਹਰ ਕਿਸੇ ਦਾ ਬੜਾ ਮਾਣ ਸਤਿਕਾਰ ਕਰਦੀ ਹੁੰਦੀ ਸੀ ਤੇ ਬੜੇ ਤੇਹ ਪਿਆਰ ਨਾਲ ਬੁਲਾਉਂਦੀ ਸੀ। ਉਹਦਾ ਘਰ ਪਿਛਲੀ ਵਾਲੀ ਗਲੀ ਵਿੱਚ ਹੋਣ ਕਰਕੇ ਮੈਂ ਵੀ ਉਹਦੇ ਘਰ ਜਾਂਦਾ ਹੁੰਦਾ ਸੀ। ਮੈਂ ਆਪਣਾ ਤੇ ਆਪਣੀ ਤਾਈ ਦਾ ਡੋਲੂ ਰੋਜ਼ ਲੈ ਕੇ ਜਾਂਦਾ ਸੀ, ਜਿਹਦੇ ਵਿੱਚ ਲੱਸੀ ਤੇ ਦੁੱਧ ਪਵਾ ਕੇ ਲਿਆਉਂਦਾ ਹੁੰਦਾ ਸੀ। ਇੱਕ ਦਿਨ ਮੈਂ ਉਹਨਾਂ ਦੇ ਘਰ ਗਿਆ ਤੇ ਕਾਫੀ ਟਾਈਮ ਜੋਗਿੰਦਰੋ ਚਾਚੀ ਨਾਲ ਬੈਠ ਕੇ ਗੱਲਾਂ ਕਰਦਾ ਸੀ ਤੇ ਮੈਂ ਉਹਨੂੰ ਕਿਹਾ ਕਿ ਚਾਚੀ, ਤੂੰ ਤਾਂ ਹੁਣ ਬੇਫਿਕਰ ਹੋ ਗਈ ਆਂ, ਆਪਣੇ ਨਿਆਣੇ ਵਿਆਹ ਲਏ ਆ ਤੇ ਹੁਣ ਤੂੰ ਆਪਣੇ ਪੋਤੇ ਪੋਤੀਆਂ ਨਾਲ ਖੇਡਿਆ ਕਰ। ਤੇਰੀਆਂ ਨੌਹਾਂ ਵੀ ਬਾਹਰ ਆ ਤੇ ਤੂੰ ਕਿਉਂ ਨਹੀਂ ਬਾਹਰ ਜਾਂਦੀ? ਕਹਿਣ ਲੱਗੀ ਕਿ ਕਿੱਦਾਂ ਜਾਵਾਂ, ਘਰ ਛੱਡਣ ਨੂੰ ਮੇਰਾ ਦਿਲ ਨਹੀਂ ਕਰਦਾ। ਮੈਂ ਚਾਹੁੰਦੀ ਸੀ ਕਿ ਮੇਰੀਆਂ ਦੋਵੇਂ ਨੌਹਾਂ ਮੇਰੇ ਘਰ ਹੋਣਗੀਆਂ, ਪਰ ਮੇਰੇ ਪੁੱਤ ਉਹਨਾਂ ਨੂੰ ਬਾਹਰ ਲੈ ਗਏ ਤੇ ਉੱਥੇ ਹੀ ਸੈੱਟ ਹੋ ਗਏ। ਬਸ ਹੁਣ ਤਾਂ ਵੀਡੀਓ ਕਾਲ ਤੇ ਹੀ ਉਹਨਾਂ ਸਾਰਿਆਂ ਨੂੰ ਦੇਖ ਕੇ ਦਿਲ ਟਿਕਾ ਲੈਂਦੀ ਹਾਂ। ਇੱਕ ਧੀ ਮੇਰੀ ਬਹੁਤ ਔਖੀ ਆ, ਉਹਦਾ ਘਰ ਵਾਲਾ ਵੀ ਕਹਿੰਦਾ ਕਿ ਤਲਾਕ ਦੇ ਦਿਓ, ਜਦ ਕਿ ਮੇਰੀ ਧੀ ਵਿੱਚ ਕੋਈ ਕਮੀ ਨਹੀਂ, ਮੇਰੀ ਧੀ ਵਰਗਾ ਕੋਈ ਵੀ ਨਹੀਂ। ਮੈਂ ਉਹਨੂੰ ਕਿਹਾ ਕਿ ਚਾਚੀ, ਤੂੰ ਕਿਹੜੀ ਕੁੜੀ ਦੀ ਗੱਲ ਕਰਦੀ ਆਂ? ਤੇਰੀ ਵੱਡੀ ਕੁੜੀ ਤਾਂ ਇੰਨੇ ਅਮੀਰ ਘਰ ਵਿੱਚ ਗਈ ਆ, ਉਹਨਾਂ ਨੇ ਤਾਂ ਨੌਕਰ ਵੀ ਪੰਜ ਸੱਤ ਰੱਖੇ ਹੋਏ ਆ। ਕਹਿਣ ਲੱਗੀ ਕਿ ਨਹੀਂ ਮਣੀ, ਤੈਨੂੰ ਨਹੀਂ ਪਤਾ, ਮੇਰੀ ਛੋਟੀ ਪ੍ਰੀਤੀ ਬਹੁਤ ਔਖੀ ਆ। ਉਹਦਾ ਘਰ ਵਾਲਾ ਸ਼ਰਾਬ ਪੀ ਕੇ ਉਹਨੂੰ ਤੰਗ ਬਹੁਤ ਕਰਦਾ, ਉਹਨੂੰ ਬਹੁਤ ਸਤਾਉਂਦਾ। ਹਾਲੇ ਇੱਕ ਹੀ ਬੱਚਾ। ਮੇਰਾ ਤਾਂ ਦਿਲ ਕਰਦਾ ਕਿ ਉਹਨੂੰ ਤਲਾਕ ਦੇ ਕੇ ਆਪਣੀ ਧੀ ਨੂੰ ਘਰ ਲੈ ਆਵਾਂ ਤੇ ਉਹਦਾ ਬੱਚਾ ਵੀ ਨਾਲ ਹੀ ਲੈ ਆਵਾਂ। ਇੱਥੇ ਮੇਰੇ ਕੋਲ ਰਹਿਣਗੇ ਤੇ ਨਾਲੇ ਮੇਰਾ ਦੁੱਖ ਸੁੱਖ ਦੇਖ ਲਿਆ ਕਰਨਗੇ।
ਜਦੋਂ ਕਿਤੇ ਚੰਗਾ ਰਿਸ਼ਤਾ ਮਿਲੂਗਾ ਤਾਂ ਵਿਆਹ ਕੇ ਤੋਰ ਦੇਊਂਗੀ। ਮੈਂ ਚਾਚੀ ਨੂੰ ਕਿਹਾ ਕਿ ਤੁਸੀਂ ਜਵਾਈ ਨੂੰ ਸਮਝਾ ਦਿਓ, ਹੋ ਸਕਦਾ ਕਿ ਅਗਲਾ ਸਮਝ ਜਾਵੇ। ਚਾਰ ਬੰਦੇ ਇਕੱਠੇ ਕਰਕੇ ਗੱਲ ਕਰ ਲਓ, ਜੇ ਸੁਧਰਦਾ ਤਾਂ ਠੀਕ ਆ, ਨਹੀਂ ਤਾਂ ਫਿਰ ਤਲਾਕ ਲੈ ਕੇ ਕੁੜੀ ਨੂੰ ਕਿਸੇ ਚੰਗੇ ਘਰ ਵਿਆਹ ਦਿਓ। ਕੁਝ ਚਿਰ ਮੈਂ ਚਾਚੀ ਨਾਲ ਦੁੱਖ ਸੁੱਖ ਫੋਲਿਆ ਤੇ ਘਰ ਆ ਗਿਆ ਸੀ। ਘਰ ਆ ਕੇ ਮੈਂ ਆਪਣੀ ਮਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਤੇ ਉਹ ਮੈਨੂੰ ਕਹਿਣ ਲੱਗੀ ਕਿ ਜੋਗਿੰਦਰੋ ਆਪਣੀ ਧੀ ਦੀ ਗੱਲ ਕਿਸੇ ਨੂੰ ਨਹੀਂ ਦੱਸਦੀ। ਜੋਗਿੰਦਰੋ ਬੇਸ਼ੱਕ ਬਹੁਤ ਚੰਗੀ ਤੇ ਚੱਜ ਵਾਲੀ ਔਰਤ ਆ, ਪਰ ਉਹਦੀ ਧੀ ਏਦਾਂ ਦੀ ਨਹੀਂ ਆ, ਉਹ ਤਾਂ ਬਦਚਲਣ ਜਿਹੀ ਆ, ਪਤਾ ਨਹੀਂ ਸਹੁਰਿਆਂ ਦੇ ਜਾ ਕੇ ਵੀ ਟਿਕਦੀ ਹੋਊ ਜਾਂ ਨਹੀਂ। ਬਾਕੀ ਇਹਦੇ ਤਿੰਨੇ ਧੀ ਪੁੱਤ ਬੜੇ ਸਾਊ ਆ। ਛੋਟੀ ਪ੍ਰੀਤੀ ਜਿੰਨੀ ਸੋਹਣੀ ਸੀ, ਓਨੀਆਂ ਹੀ ਉਹਦੀਆਂ ਹਰਕਤਾਂ ਘਟੀਆ ਸੀ। ਮੈਂ ਕਿਹਾ, ਮੰਮੀ, ਐਵੇਂ ਕਿਸੇ ਦੀ ਧੀ ਭੈਣ ਨੂੰ ਏਦਾਂ ਨਹੀਂ ਕਹੀਦਾ। ਕਹਿਣ ਲੱਗੀ ਕਿ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਸਾਰੇ ਲੋਕ ਕਹਿੰਦੇ ਆ ਕਿ ਪ੍ਰੀਤੀ ਇਹੋ ਜਿਹੀ ਹੀ ਸੀ, ਇਸੇ ਕਰਕੇ ਇਹਨਾਂ ਨੇ ਜਲਦੀ ਵਿਆਹ ਕਰ ਦਿੱਤਾ, ਨਹੀਂ ਤਾਂ ਹਜੇ ਚਾਰ ਸਾਲ ਨਾ ਵੀ ਵਿਆਹ ਕਰਦੇ ਤਾਂ ਕੀ ਵਿਗੜ ਚੱਲਿਆ ਸੀ ਉਹਦਾ। ਮੈਂ ਮੰਮੀ ਦੇ ਕੋਲੋਂ ਉੱਠਿਆ ਤੇ ਆਪਣੇ ਕਮਰੇ ਵਿੱਚ ਆ ਕੇ ਲੰਮੇ ਪੈ ਗਿਆ। ਕਾਫੀ ਟਾਈਮ ਮੈਂ ਫੋਨ ਚਲਾਉਂਦਾ ਰਿਹਾ। ਦੇਖਿਆ ਕਿ ਅਚਾਨਕ ਫੇਸਬੁੱਕ ਤੇ ਇੱਕ ਕੁੜੀ ਦੀ ਮੈਨੂੰ ਰਿਕੁਐਸਟ ਆਈ ਹੋਈ ਸੀ। ਮੈਂ ਆਪਣੀ ਫੋਟੋ ਫੇਸਬੁੱਕ ਤੇ ਲਾਈ ਸੀ, ਉਹਨੇ ਕਿਸੇ ਕਾਰਟੂਨ ਦੀ ਫੋਟੋ ਫੇਸਬੁੱਕ ਤੇ ਲਾਈ ਹੋਈ ਸੀ। ਮੈਂ ਉਹਦੀ ਰਿਕੁਐਸਟ ਨੂੰ ਐਕਸੈਪਟ ਕਰ ਲਿਆ। ਮੈਂ ਦੇਖਿਆ ਕਿ ਕੁੜੀ ਨੇ ਆਪਣੀ ਕੋਈ ਵੀ ਪੋਸਟ ਨਹੀਂ ਪਾ ਕੀਤੀ ਹੋਈ ਸੀ, ਬਸ ਕੋਈ ਗਾਣੇ ਜਾਂ ਸੈਡ Song ਹੀ ਲਾਈ ਹੋਈ ਸੀ ਜਾਂ ਕੋਈ ਰੋਮਾਂਟਿਕ ਵੀਡੀਓ ਹੀ ਪੋਸਟ ਕੀਤੀ ਹੋਈ ਸੀ। ਮੈਂ ਇਹੀ ਸਭ ਕੁਝ ਵੇਖ ਕੇ ਉਹਦੀ ਰਿਕੁਐਸਟ ਨੂੰ ਐਕਸੈਪਟ ਕੀਤਾ ਤੇ ਉਹਦੇ ਨਾਲ ਗੱਲ ਕਰਨ ਲੱਗ ਪਿਆ। ਮੈਂ ਉਹਦੇ ਬਾਰੇ ਉਹਨੂੰ ਪੁੱਛਿਆ, ਉਹਨੇ ਮੈਨੂੰ ਆਪਣੇ ਬਾਰੇ ਸਭ ਕੁਝ ਦੱਸਿਆ ਤੇ ਮੈਂ ਵੀ ਉਹਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ। ਉਹ ਮੇਰੇ ਨਾਲ ਰੋਜ਼ ਗੱਲਾਂ ਕਰਨ ਲੱਗ ਪਈ, ਮੈਂ ਵੀ ਉਹਦੇ ਨਾਲ ਗੱਲ ਕਰਦਾ ਸੀ। ਵੈਸੇ ਵੀ ਮੇਰੀ ਕੋਈ ਵੀ ਕੁੜੀ ਸਹੇਲੀ ਨਹੀਂ ਬਣੀ ਸੀ। ਮੈਂ ਤਾਂ ਕਿਸੇ ਕੁੜੀ ਨੂੰ ਪਸੰਦ ਨਹੀਂ ਕਰਦਾ ਸੀ। ਜੋ ਮੈਨੂੰ ਪਸੰਦ ਸੀ ਉਹ ਕਿਸੇ ਹੋਰ ਨਾਲ ਗੱਲਬਾਤ ਕਰਦੀ ਸੀ, ਇਸ ਲਈ ਮੇਰਾ ਦਿਲ ਹੀ ਨਹੀਂ ਕਰਦਾ ਸੀ ਕਿ ਕਿਸੇ ਹੋਰ ਨਾਲ ਗੱਲ ਕਰਨ ਨੂੰ। ਮੈਂ ਜਦੋਂ ਉਸ ਕੁੜੀ ਨਾਲ ਗੱਲ ਕਰਨ ਲੱਗਿਆ ਤਾਂ ਉਹ ਮੇਰੇ ਨਾਲ ਬਹੁਤ ਵਧੀਆ ਗੱਲਾਂ ਕਰਦੀ ਸੀ। ਮੈਨੂੰ ਆਪਣੇ ਬਾਰੇ ਦੱਸਦੀ ਸੀ ਕਿ ਮੇਰਾ ਘਰ ਵਾਲਾ ਬਿਲਕੁਲ ਚੰਗਾ ਨਹੀਂ, ਮੈਂ ਕੋਈ ਵਧੀਆ ਮੁੰਡਾ ਲੱਭਣਾ ਚਾਹੁੰਦੀ ਹਾਂ। ਪਹਿਲਾਂ ਮੇਰੇ ਦਿਮਾਗ ਵਿੱਚ ਆਇਆ ਕਿ ਇਹ ਤਾਂ ਸੇਮ ਗੱਲ ਪ੍ਰੀਤੀ ਵਾਲੀ ਆ, ਕਿਤੇ ਪ੍ਰੀਤੀ ਤਾਂ ਨਹੀਂ ਗੱਲ ਕਰ ਰਹੀ, ਕਿਤੇ ਪ੍ਰੀਤੀ ਤਾਂ ਨਹੀਂ। ਫਿਰ ਮੈਂ ਸੋਚਿਆ ਕਿ ਨਹੀਂ, ਇਹ ਕੋਈ ਹੋਰ ਹੋਊਗੀ। ਜੇ ਪ੍ਰੀਤੀ ਨੂੰ ਉਹਦਾ ਘਰ ਵਾਲਾ ਤੰਗ ਕਰਦਾ ਤਾਂ ਉਹਨੇ ਏਦਾਂ ਫੇਸਬੁੱਕ ਤੇ ਕਿਸੇ ਨਾਲ ਗੱਲ ਨਹੀਂ ਕਰਨੀ। ਉਹ ਆਪਣੇ ਮਾਂ-ਪਿਓ ਨੂੰ ਆਪਣੇ ਘਰ ਵਾਲੇ ਦੀ ਕਰਤੂਤ ਦੱਸ ਚੁੱਕੀ ਆ, ਇਸ ਲਈ ਇਹ ਕੋਈ ਹੋਰ ਹੀ ਕੁੜੀ ਹੋਵੇਗੀ। ਮੈਂ ਉਹਨੂੰ ਕਿਹਾ ਕਿ ਫਿਰ ਤੂੰ ਤਲਾਕ ਦੇ ਕੇ ਕਿਤੇ ਚੰਗੇ ਥਾਂ ਵਿਆਹ ਕਰਵਾ ਲੈ। ਕਹਿਣ ਲੱਗੀ ਕਿ ਮੈਨੂੰ ਇਹ ਤਲਾਕ ਵੀ ਨਹੀਂ ਦਿੰਦਾ, ਮੈਨੂੰ ਟਿਕਣ ਵੀ ਨਹੀਂ ਦਿੰਦਾ, ਬਹੁਤ ਸਤਾਉਂਦਾ। ਮੈਂ ਆਪਣੇ ਘਰ ਵਾਲੇ ਤੋਂ ਅੱਕ ਗਈ ਹਾਂ। ਮੈਂ ਉਹਨੂੰ ਕਿਹਾ ਕਿ ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਕਹਿਣ ਲੱਗੀ ਕਿ ਮੇਰੇ ਵਿਆਹ ਨੂੰ ਤਾਂ ਹਜੇ ਸਿਰਫ ਚਾਰ ਦਿਨ ਹੀ ਹੋਏ ਆ, ਮੈਨੂੰ ਪੇਕੇ ਵੀ ਨਹੀਂ ਜਾਣ ਦਿੰਦਾ। ਮੈਂ ਬੜਾ ਹੈਰਾਨ ਹੋਇਆ। ਮੈਂ ਕਿਹਾ ਕਿ ਤੁਸੀਂ ਚਾਰ ਦਿਨਾਂ ਵਿੱਚ ਹੀ ਆਪਣੇ ਘਰ ਵਾਲੇ ਤੋਂ ਕਿਉਂ ਅੱਕ ਗਏ? ਕਹਿਣ ਲੱਗੀ ਕਿ ਮੈਨੂੰ ਰਾਤ ਦਿਨ ਸੌਣ ਨਹੀਂ ਦਿੰਦਾ, ਸੁਹਾਗਰਾਤ ਤੋਂ ਲੈ ਕੇ ਅੱਜ ਤੱਕ ਮੈਨੂੰ ਇੱਕ ਮਿੰਟ ਵੀ ਰੈਸਟ ਨਹੀਂ ਕਰਨ ਦਿੰਦਾ, ਦਿਨ ਰਾਤ ਮੈਨੂੰ ਸਤਾਉਂਦਾ। ਮੈਂ ਤਾਂ ਫੋਨ ਵੀ ਨਹੀਂ ਚਲਾਇਆ। ਸ਼ੁਕਰ ਆ ਰੱਬ ਦਾ ਕਿ ਅੱਜ ਉਹ ਕਿਸੇ ਰਿਸ਼ਤੇਦਾਰੀ ਵਿੱਚ ਗਿਆ, ਉਹਨੂੰ ਜ਼ਰੂਰੀ ਕੰਮ ਸੀ। ਮੈਂ ਆਪਣੇ ਫੇਸਬੁੱਕ ਵਾਲੇ ਦੋਸਤਾਂ ਨਾਲ ਅੱਜ ਗੱਲ ਕਰ ਰਹੀ ਹਾਂ ਤੇ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਅੱਜ ਬਹੁਤ ਵਧੀਆ ਲੱਗਿਆ। ਤੁਸੀਂ ਵੀ ਮੇਰੇ ਇੱਕ ਨਵੇਂ ਫਰੈਂਡ ਬਣ ਗਏ ਹੋ। ਮੈਂ ਕਿਹਾ ਠੀਕ ਆ, ਮੈਨੂੰ ਵੀ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਪਰ ਤੁਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਜਾਂ ਫਿਰ ਘਰਦਿਆਂ ਦੀ ਮਰਜ਼ੀ ਨਾਲ? ਕਹਿਣ ਲੱਗੀ ਕਿ ਮੇਰੇ ਘਰਦਿਆਂ ਦਾ ਹੀ ਬੇੜਾ ਗਰਕ ਹੋਇਆ, ਮੈਂ ਤਾਂ ਐਸ਼ ਦੀ ਜ਼ਿੰਦਗੀ ਜਿਉਂਦੀ ਸੀ, ਮੇਰੇ ਆਪਣੇ ਫਰੈਂਡ ਸੀ, ਮੈਂ ਉਹਨਾਂ ਨਾਲ ਘੁੰਮਦੀ ਫਿਰਦੀ ਸੀ ਤੇ ਵਧੀਆ ਜ਼ਿੰਦਗੀ ਜੀ ਰਹੀ ਸੀ। ਘਰਦਿਆਂ ਨੇ ਮੇਰਾ ਵਿਆਹ ਇਸ ਬੇਕਾਰ ਬੰਦੇ ਨਾਲ ਵਿਆਹ ਕਰਕੇ ਮੇਰੀ ਸਾਰੀ ਐਸ਼ ਤੇ ਵਧੀਆ ਹੱਸਦੀ ਖੇਡਦੀ ਜ਼ਿੰਦਗੀ ਰੁਲਾ ਦਿੱਤੀ। ਉਹਨਾਂ ਨੂੰ ਪਤਾ ਨਹੀਂ ਕਿ ਮੇਰੇ ਤੋਂ ਕੀ ਪ੍ਰੋਬਲਮ ਸੀ ਤੇ ਮੈਨੂੰ ਵਿਆਹ ਕੇ ਫਟਾਫਟ ਤੋਰ ਦਿੱਤਾ। ਮੈਂ ਇਸ ਵਿਆਹ ਤੋਂ ਬਿਲਕੁਲ ਖੁਸ਼ ਨਹੀਂ ਹਾਂ। ਮੇਰਾ ਘਰ ਵਾਲਾ ਤਾਂ ਮੈਨੂੰ ਕਾਲੇ ਹਬਸ਼ੀਆਂ ਦੀ ਤਰ੍ਹਾਂ ਪੈਂਦਾ, ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆ, ਸੋਹਣਾ ਵੀ ਨਹੀਂ ਆ, ਪੈਸੇ ਧੇਲੇ ਵਾਲਾ, ਪਰ ਉਹਦੀਆਂ ਹਰਕਤਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਮੈਂ ਉਹਦੀ ਇਸ ਗੱਲ ਤੇ ਹਾਸੇ ਵਾਲਾ ਇਮੋਜੀ ਸੈਂਡ ਕੀਤਾ ਤੇ ਕਹਿਣ ਲੱਗੀ, ਫਿਰ ਮੇਰਾ ਨਵਾਂ ਫਰੈਂਡ ਆ ਤੇ ਮੇਰੇ ਗੱਲ ਤੇ ਤੂੰ ਹੱਸ ਰਿਹਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਉਹਨੂੰ ਤਲਾਕ ਦੇ ਦੇ ਤੇ ਆਪਣੇ ਘਰ ਜਾਂ ਕਿਸੇ ਵਧੀਆ ਮੁੰਡੇ ਨਾਲ ਵਿਆਹ ਕਰਵਾ ਲੈ। ਜੇ ਤੂੰ ਕਿਸੇ ਨੂੰ ਪਸੰਦ ਕਰਦੀ ਸੀ ਤਾਂ ਆਪਣੇ ਘਰ ਦੱਸ ਦਿੰਦੀ, ਕੀ ਪਤਾ ਤੇਰੇ ਘਰ ਦੇ ਉਹਦੇ ਨਾਲ ਵਿਆਹ ਵੀ ਕਰ ਦਿੰਦੇ। ਕਹਿਣ ਲੱਗੀ ਕਿ ਮੈਨੂੰ ਕੋਈ ਮੁੰਡਾ ਪਸੰਦ ਹੀ ਨਹੀਂ ਸੀ, ਸਿਰਫ ਸਾਡੇ ਫਰੈਂਡ ਸਰਕਲ ਦੇ ਵਿੱਚ ਮੁੰਡੇ ਕੁੜੀਆਂ ਦੋਸਤ ਸੀ। ਮੈਂ ਕਿਹਾ ਠੀਕ, ਮੈਨੂੰ ਕੋਈ ਹੁਣ ਜ਼ਰੂਰੀ ਕੰਮ ਆ। ਕਹਿਣ ਲੱਗੀ ਓਕੇ ਬਾਏ। ਇਹ ਕਹਿ ਕੇ ਮੈਂ ਫੇਸ ਫੇਸਬੁੱਕ ਨੂੰ ਲੌਗ ਆਊਟ ਕੀਤਾ ਤੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਵਿਹੜੇ ਵਿੱਚ ਤੂਤ ਦੀ ਛਾਵੇਂ ਬੈਠਾ ਇਹੀ ਸੋਚੀ ਜਾਂਦਾ ਸੀ ਕਿ ਕੁੜੀਆਂ ਦੀ ਵੀ ਆਪਣੀ ਜ਼ਿੰਦਗੀ ਹੁੰਦੀ ਆ, ਉਹਨਾਂ ਨੂੰ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਦਾ ਹੱਕ ਹੋਣਾ ਚਾਹੀਦਾ ਕਿ ਉਹ ਕਿਸੇ ਚੰਗੇ ਮੁੰਡੇ ਨਾਲ ਵਿਆਹ ਕਰਵਾਉਣ, ਤੇ ਮੁੰਡਿਆਂ ਨੂੰ ਵੀ ਚਾਹੀਦਾ ਕਿ ਜੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਹੋ ਗਿਆ ਤਾਂ ਆਪਣੀਆਂ ਘਰਵਾਲੀਆਂ ਨਾਲ ਹੁਣ ਸਹੀ ਰਹਿਣਾ ਚਾਹੀਦਾ ਉਹਨਾਂ ਨੂੰ। ਕਿੱਦਾਂ ਦੇ ਲੋਕ ਆ ਜੋ ਆਪਣੀਆਂ ਘਰਵਾਲੀਆਂ ਦੀ ਇੱਜ਼ਤ ਨਹੀਂ ਕਰਦੇ, ਕਿੱਦਾਂ ਉਹਨਾਂ ਨਾਲ ਹਵਸ ਭਰਿਆ ਸਲੂਕ ਕਰਦੇ ਆ। ਮੈਂ ਕਾਫੀ ਟਾਈਮ ਇਹੀ ਸੋਚਦਾ ਸੀ ਤੇ ਸੋਚਦੇ ਸੋਚਦੇ ਮੈਨੂੰ ਤੂਤ ਦੀ ਛਾਵੇਂ ਠੰਡੀ ਠੰਡੀ ਹਵਾ ਵਿੱਚ ਨੀਂਦ ਆ ਗਈ। ਮੈਂ ਕਾਫੀ ਦੇਰ ਸੁੱਤਾ ਰਿਹਾ। ਅਗਲੇ ਦਿਨ ਮੈਂ ਚਾਚੀ ਦੇ ਘਰ ਦੁੱਧ ਲੈਣ ਲਈ ਗਿਆ ਤਾਂ ਮੈਂ ਦੇਖਿਆ ਕਿ ਉਹਨਾਂ ਦੇ ਘਰ ਨੂੰ ਜਿੰਦਾ ਲੱਗਾ ਸੀ।
ਨਾਲ ਦੇ ਘਰ ਦੀ ਆਂਟੀ ਤੋਂ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਜੋਗਿੰਦਰੋ ਆਪਣੀ ਕੁੜੀ ਦੇ ਕੋਲ ਗਈ ਆ, ਉਹਦੇ ਘਰ ਵਾਲੇ ਨੇ ਉਹਨੂੰ ਬਹੁਤ ਕੁੱਟਿਆ, ਰਾਤ ਕੁੱਟ ਕੇ ਉਹਦੇ ਨੀਲ ਪਾ ਦਿੱਤੇ। ਉਹ ਵਿਚਾਰੀ ਤਾਂ ਰੋ ਰੋ ਕੇ ਦੱਸਦੀ ਸੀ, ਇਸ ਕਰਕੇ ਦੁੱਧ ਆਪਾਂ ਨੂੰ ਹੁਣ ਸ਼ਾਮ ਨੂੰ ਹੀ ਮਿਲੂਗਾ, ਅੱਜ ਵੀ ਅਸੀਂ ਦੁੱਧ ਨਹੀਂ ਲਿਆ। ਮੈਂ ਉਹਦੀ ਗੱਲ ਸੁਣੀ ਤੇ ਫਿਰ ਘਰ ਆ ਗਿਆ। ਸ਼ਾਮ ਹੋਈ ਤਾਂ ਮੈਂ ਫਿਰ ਸ਼ਾਮ ਨੂੰ ਗੇੜਾ ਮਾਰਨ ਗਿਆ ਤਾਂ ਚਾਚੀ ਦਾ ਗੇਟ ਖੁੱਲ੍ਹਾ ਸੀ। ਮੈਂ ਕਿਹਾ, ਜੋਗਿੰਦਰੋ ਚਾਚੀ ਅੱਜ ਕਿੱਧਰ ਚਲੀ ਗਈ ਸੀ? ਮੈਂ ਮਸ਼ਕਰੀ ਜਿਹੀ ਨਾਲ ਕਿਹਾ। ਮੈਨੂੰ ਵੀ ਪਤਾ ਸੀ ਕਿ ਉਹ ਆਪਣੀ ਕੁੜੀ ਨੂੰ ਲੈਣ ਗਈ ਆ। ਮੈਂ ਜਦੋਂ ਏਦਾਂ ਕਿਹਾ ਤਾਂ ਉਹਦੀ ਕੁੜੀ ਪ੍ਰੀਤੀ ਬਾਹਰ ਆਈ, ਕਹਿਣ ਲੱਗੀ ਕਿ ਮੰਮੀ ਤਾਂ ਬਾਥਰੂਮ ਗਈ ਹੋਈ ਆ, ਦੱਸੋ ਕੀ ਕੰਮ ਆ? ਮੈਨੂੰ ਵੇਖ ਕੇ ਉਹਨੇ ਇੱਕ ਸਮਾਈਲ ਜਿਹੀ ਦਿੱਤੀ ਤੇ ਉਹਦੀਆਂ ਅੱਖਾਂ ਵਿੱਚ ਕੁਝ ਹੋਰ ਹੀ ਦਿਸਦਾ ਪਿਆ ਸੀ। ਮੈਨੂੰ ਇਸ਼ਾਰੇ ਜਿਹੇ ਕਰਕੇ ਕਹਿਣ ਲੱਗੀ ਕਿ ਬੋਲੋ, ਕੁਝ ਬੋਲਦੇ ਕਿਉਂ ਨਹੀਂ? ਮੈਂ ਉਹਦੀ ਇਸ ਹਰਕਤ ਨੂੰ ਦੇਖ ਕੇ ਬੜਾ ਹੈਰਾਨ ਜਿਹਾ ਹੋਇਆ ਸੀ ਕਿ ਮੈਂ ਤਾਂ ਉਹਨੂੰ ਕਦੀ ਬੁਲਾਇਆ ਹੀ ਨਹੀਂ ਤੇ ਇਹ ਮੈਨੂੰ ਕਿੱਦਾਂ ਇਸ਼ਾਰੇ ਜਿਹੇ ਕਰਦੀ ਆ। ਮੈਂ ਕਿਹਾ, ਦੁੱਧ ਲੈਣਾ ਸੀ ਤੇ ਤਾਈ ਹੁਣਾਂ ਨੇ ਲੱਸੀ ਲੈਣੀ ਸੀ, ਇਸ ਲਈ ਮੈਂ ਆਇਆ ਸੀ। ਸਵੇਰੇ ਚਾਚੀ ਦਾ ਗੇਟ ਲੱਗਾ ਸੀ। ਕਹਿਣ ਲੱਗੀ, ਹਾਂ ਮੰਮੀ ਮੈਨੂੰ ਹੁਣੇ ਹੀ ਲੈ ਕੇ ਆਏ ਨੇ। ਮੈਂ ਕਿਹਾ, ਠੀਕ ਆ। ਜਦ ਨੂੰ ਚਾਚੀ ਆ ਗਈ, ਉਹਨੇ ਮੈਨੂੰ ਦੁੱਧ ਤੇ ਲੱਸੀ ਦਿੱਤਾ ਤੇ ਕਹਿਣ ਲੱਗੀ, ਕੱਲ੍ਹ ਕਹਿੰਦਾ ਸੀ ਨਾ ਕਿ ਕੁੜੀ ਨੂੰ ਤਲਾਕ ਦਵਾ ਦੇ, ਕਿ ਕਿਤੇ ਚੰਗੇ ਥਾਂ ਤੇ ਰਿਸ਼ਤਾ ਕਰ ਦਿਓ, ਤੇ ਮੈਂ ਹੁਣ ਆਪਣੀ ਧੀ ਨੂੰ ਆਪਣੇ ਕੋਲ ਹੀ ਲੈ ਕੇ ਆਈ ਹਾਂ, ਕਿਸੇ ਚੰਗੀ ਥਾਂ ਤੇ ਇਹਦਾ ਰਿਸ਼ਤਾ ਕਰ ਦਿਆਂਗੀ, ਜੇ ਕੋਈ ਨਿਗਾਹ ਵਿੱਚ ਹੋਇਆ ਤਾਂ ਜ਼ਰੂਰ ਦੱਸਿਓ। ਮੈਂ ਪ੍ਰੀਤੀ ਵੱਲ ਦੇਖਿਆ ਤਾਂ ਉਹ ਮੈਨੂੰ ਅੰਦਰੋਂ ਖਿੜਕੀ ਦੇ ਰਾਹੀਂ ਇੱਕ ਆਸ਼ਕੀ ਟਾਈਪ ਦੇ ਵਰਗੀ ਸਮਾਈਲ ਦੇ ਰਹੀ ਸੀ, ਮੇਰੇ ਵੱਲ ਦੇਖ ਕੇ ਹੱਸਦੀ ਸੀ। ਮੈਂ ਆਪਣੇ ਆਪ ਤੇ ਕੰਟਰੋਲ ਕੀਤਾ ਤੇ ਵਾਪਸ ਆ ਗਿਆ। ਮੈਂ ਘਰ ਆ ਕੇ ਫਿਰ ਫੇਸਬੁੱਕ ਚਲਾਉਣ ਲੱਗ ਗਿਆ। ਉਸ ਕੁੜੀ ਦੇ ਕਾਫੀ ਮੈਸੇਜ ਆਏ ਹੋਏ ਸੀ, ਮੇਰਾ ਹਾਲ ਚਾਲ ਪੁੱਛ ਰਹੀ ਸੀ। ਮੈਂ ਕਿਹਾ, ਮੈਂ ਤਾਂ ਠੀਕ ਹਾਂ, ਪਰ ਮੈਂ ਇੱਕ ਟੈਨਸ਼ਨ 'ਚ ਹਾਂ। ਕਹਿਣ ਲੱਗੀ ਕਿ ਤੁਹਾਨੂੰ ਕਿਹੜੀ ਟੈਨਸ਼ਨ ਆ? ਮੈਂ ਉਹਨੂੰ ਦੱਸਿਆ ਕਿ ਮੇਰੇ ਨਾਲ ਇੱਦਾਂ ਹੋਈ। ਉਹਨੇ ਵੀ ਮੈਨੂੰ ਹਾਸੇ ਵਾਲੀ ਇਮੋਜੀ ਸੈਂਡ ਕੀਤੀ। ਕਹਿਣ ਲੱਗੀ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਕੋਈ ਕੁੜੀ ਤੁਹਾਡੇ ਨਾਲ ਸੈੱਟ ਹੋ ਜਾਊਗੀ। ਮੈਂ ਕਿਹਾ, ਨਹੀਂ, ਮੈਨੂੰ ਇਹੋ ਜਿਹੀ ਕੁੜੀ ਨਹੀਂ ਚਾਹੀਦੀ ਜੋ ਵਿਆਹੀ ਹੋਵੇ, ਮੈਂ ਕਿਸੇ ਕੁਆਰੀ ਤੇ ਵਧੀਆ ਕੁੜੀ ਨਾਲ ਵਿਆਹ ਕਰਵਾਉਣਾ। ਕਹਿਣ ਲੱਗੀ ਕਿ ਹਾਂ, ਇੱਦਾਂ ਹੀ ਚਾਹੀਦੀ ਆ। ਮੈਨੂੰ ਨਹੀਂ ਪਤਾ ਸੀ ਕਿ ਇਹ ਪ੍ਰੀਤੀ ਹੀ ਆ ਜੋ ਫੇਸਬੁੱਕ ਤੇ ਕਿਸੇ ਫੇਕ ਆਈਡੀ ਤੋਂ ਮੇਰੇ ਨਾਲ ਗੱਲਾਂ ਕਰਦੀ ਸੀ। ਮੇਰੇ ਨਾਲ ਕਾਫੀ ਰੋਮਾਂਟਿਕ ਗੱਲਾਂ ਕਰਨ ਲੱਗ ਪਈ ਸੀ। ਮੈਂ ਤਾਂ ਅਣਜਾਣ ਸੀ। ਮੈਂ ਸਮਝਿਆ ਕਿ ਇਹ ਕੋਈ ਦੂਰ ਦੀ ਹੀ ਮੇਰੀ ਸਹੇਲੀ ਬਣੀ ਹੋਈ ਆ, ਮੇਰੇ ਨਾਲ ਇੱਦਾਂ ਦੀਆਂ ਰੋਮਾਂਟਿਕ ਗੱਲਾਂ ਕਰਦੀ ਆ ਕਿ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਉਹਦੇ ਨਾਲ ਇੱਦਾਂ ਦੀਆਂ ਗੱਲਾਂ ਕਰਾਂ ਜਾਂ ਨਾ ਕਰਾਂ। ਪਰ ਹੌਲੀ-ਹੌਲੀ ਦੋ ਚਾਰ ਦਿਨਾਂ ਇੱਦਾਂ ਹੀ ਗੱਲਾਂ ਕਰਕੇ ਮੇਰਾ ਵੀ ਦਿਲ ਲੱਗਣ ਲੱਗ ਪਿਆ ਸੀ ਕਿ ਮੈਂ ਇਹਦੇ ਨਾਲ ਇਹੋ ਜਿਹੀਆਂ ਗੱਲਾਂ ਕਰਾਂ। ਇੱਕ ਦਿਨ ਮੈਂ ਉਹਨੂੰ ਕਿਹਾ ਕਿ ਤੂੰ ਆਪਣੀ ਫੋਟੋ ਮੈਨੂੰ ਸੈਂਡ ਕਰ, ਮੈਂ ਤੈਨੂੰ ਦੇਖਣਾ ਚਾਹੁੰਦਾ।
ਕਿਉਂਕਿ ਤੂੰ ਹੁਣ ਮੇਰੀ ਬੈਸਟ ਫਰੈਂਡ ਬਣ ਗਈ ਆ। ਉਹਨੇ ਮੈਨੂੰ ਆਪਣੀ ਫੋਟੋ ਸੈਂਡ ਨਹੀਂ ਕੀਤੀ। ਮੈਂ ਉਹਨੂੰ ਵਾਰ-ਵਾਰ ਕਹਿੰਦਾ ਸੀ ਤਾਂ ਕਹਿਣ ਲੱਗੀ ਕਿ ਨਹੀਂ, ਜੇ ਤੁਹਾਨੂੰ ਮੇਰੇ ਬਾਰੇ ਪਤਾ ਲੱਗ ਗਿਆ ਤੇ ਫਿਰ ਐਵੇਂ ਕੋਈ ਹੋਰ ਹੀ ਗੱਲ ਬਣ ਜਾਊਗੀ। ਮੈਂ ਕਿਹਾ ਕਿ ਮੈਂ ਤੈਨੂੰ ਜਾਣਦਾ ਤੱਕ ਨਹੀਂ, ਮੈਨੂੰ ਤੇਰੇ ਬਾਰੇ ਕੀ ਪਤਾ ਲੱਗਣਾ, ਤੂੰ ਆਪ ਹੀ ਮੈਨੂੰ ਦੱਸ, ਤੂੰ ਮੇਰੀ ਬੈਸਟ ਫਰੈਂਡ ਬਣੀ ਆ। ਤੇਰੀ ਰਿਕੁਐਸਟ ਨੂੰ ਮੈਂ ਐਕਸੈਪਟ ਕੀਤਾ ਸੀ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਤਾਂ ਉਹਨੇ ਮੈਨੂੰ ਇੱਕ ਆਪਣੀ ਫੋਟੋ ਸੈਂਡ ਕੀਤੀ। ਉਹ ਫੋਟੋ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਤਾਂ ਪ੍ਰੀਤੀ ਦੀ ਫੋਟੋ ਸੀ। ਮੈਂ ਕਿਹਾ ਕਿ ਪ੍ਰੀਤੀ ਤੂੰ? ਕਹਿਣ ਲੱਗੀ ਹਾਂ ਮੈਂ। ਮੈਂ ਕਿਹਾ ਕਿ ਤੂੰ ਮੇਰੇ ਨਾਲ ਗੱਲ ਕਰਦੀ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਸਮਝਿਆ ਕਿ ਇਹ ਕੋਈ ਹੋਰ ਕੁੜੀ ਆ। ਤੈਨੂੰ ਸ਼ਰਮ ਨਹੀਂ ਆਈ ਮੇਰੇ ਨਾਲ ਇੱਦਾਂ ਦੀਆਂ ਰੋਮਾਂਟਿਕ ਗੱਲਾਂ ਕਰਦੀ ਨੂੰ? ਕਹਿਣ ਲੱਗੀ ਕਿ ਹੋਰ ਕੀ ਕਰਾਂ, ਮੇਰਾ ਘਰ ਵਾਲਾ ਤਾਂ ਮੈਨੂੰ ਬਹੁਤ ਤੰਗ ਕਰਦਾ। ਮੈਂ ਕਿਹਾ ਕਮਲੀਏ, ਤੂੰ ਮੈਨੂੰ ਤੂੰ ਮੈਨੂੰ ਝੂਠ ਬੋਲਿਆ, ਤੇਰੇ ਵਿਆਹ ਨੂੰ ਤਾਂ ਇੱਕ ਸਾਲ ਹੋ ਗਿਆ, ਤੇਰੇ ਇੱਕ ਮੁੰਡਾ ਵੀ ਆ, ਫਿਰ ਵੀ ਤੂੰ ਇਹੋ ਜਿਹੇ ਲੱਛਣ ਕਰਦੀ ਆ, ਤਾਂ ਹੀ ਤਾਂ ਤੇਰਾ ਘਰ ਵਾਲਾ ਤੈਨੂੰ ਕੁੱਟਦਾ ਹੋਊਗਾ। ਕਹਿਣ ਲੱਗੀ ਕਿ ਉਹ ਤਾਂ ਮੈਨੂੰ ਪਹਿਲੇ ਦਿਨ ਤੋਂ ਹੀ ਪਸੰਦ ਨਹੀਂ ਕਰਦਾ, ਜਦ ਕਿ ਮੈਂ ਵੀ ਉਹਨੂੰ ਪਸੰਦ ਤਾਂ ਨਹੀਂ ਕਰਦੀ। ਮੈਨੂੰ ਕਹਿੰਦੀ ਕਿ ਤੇ ਸਵੇਰ ਨੂੰ ਤੂੰ ਦੁੱਧ ਲੈਣ ਆਈਂ, ਤੈਨੂੰ ਮੈਂ ਦੁੱਧ ਵੱਧ ਹੀ ਪਾ ਕੇ ਦੇਵਾਂਗੀ। ਮੈਂ ਕਿਹਾ ਕਿ ਨਹੀਂ ਨਹੀਂ, ਕੋਈ ਲੋੜ ਨਹੀਂ ਜ਼ਿਆਦਾ ਦੁੱਧ ਦੇਣ ਦੀ, ਮੈਨੂੰ ਜਿੰਨਾ ਅਸੀਂ ਲੈਂਦੇ ਹਾਂ ਓਨਾ ਹੀ ਦੇ ਦੇ, ਬਹੁਤ ਆ। ਮੇਰੇ ਨਾਲ ਕਾਫੀ ਦੇਰ ਗੱਲਾਂ ਕਰਦੀ ਰਹੀ। ਮੈਨੂੰ ਕਹਿਣ ਲੱਗੀ ਕਿ ਤੇਰੇ ਨਾਲ ਤਾਂ ਰੋਮਾਂਟਿਕ ਗੱਲਾਂ ਕਰਕੇ ਮੈਨੂੰ ਹੋਰ ਵੀ ਬਹੁਤ ਵਧੀਆ ਲੱਗਦਾ, ਸੱਚੀ ਮੇਰਾ ਦਿਲ ਕਰਦਾ ਕਿ ਮੈਂ ਤੇਰੇ ਨਾਲ ਵੀ ਉੱਦਾਂ ਹੀ ਕਰਾਂ ਜਿੱਦਾਂ ਮੇਰਾ ਘਰ ਵਾਲਾ ਮੇਰੇ ਨਾਲ ਸੁਹਾਗਰਾਤ ਮਨਾਉਂਦਾ ਸੀ, ਪਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਮੈਂ ਉਹਨੂੰ ਕਿਹਾ ਕਿ ਤੂੰ ਕਮਲੀ ਹੋ ਗਈ ਆ, ਤੂੰ ਇੱਥੋਂ ਤੱਕ ਵੀ ਪਹੁੰਚ ਗਈ, ਤੂੰ ਕਿੰਨੀ ਗਿਰੀ ਹੋਈ ਕੁੜੀ ਆ, ਤਾਂ ਹੀ ਤਾਂ ਤੇਰਾ ਘਰ ਵਾਲਾ ਤੈਨੂੰ ਚੰਗੀ ਨਹੀਂ ਸਮਝਦਾ, ਤੂੰ ਪਤਾ ਨਹੀਂ ਕਿੰਨੇ ਮੁੰਡਿਆਂ ਦੇ ਨਾਲ ਗੱਲਾਂ ਕਰਦੀ ਹੋਵੇਂਗੀ। ਕਹਿਣ ਲੱਗੀ ਹੋਰ ਕੀ, ਮੇਰੇ ਤਾਂ ਬਹੁਤ ਸਾਰੇ ਮੁੰਡੇ ਦੋਸਤ ਆ, ਮੇਰਾ ਬਹੁਤ ਦਿਲ ਕਰਦਾ ਕਿ ਮੈਂ ਅਵਾਰਾ ਮੁੰਡਿਆਂ ਵਾਂਗ ਫਿਰਾਂ, ਮੁੰਡਿਆਂ ਵਾਂਗ ਜ਼ਿੰਦਗੀ ਜਿਉਵਾਂ, ਜਿੱਦਾਂ ਮੁੰਡੇ ਕੁੜੀਆਂ ਦੇ ਪਿੱਛੇ ਫਿਰਦੇ ਆ, ਮੈਂ ਵੀ ਇੱਦਾਂ ਹੀ ਮੁੰਡਿਆਂ ਨੂੰ ਆਪਣੇ ਜਾਲ ਵਿੱਚ ਫਸਾਵਾਂ, ਉਹਨਾਂ ਨਾਲ ਘੁੰਮਾਂ ਫਿਰਾਂ ਤੇ ਜ਼ਿੰਦਗੀ ਦੇ ਪੂਰੇ ਮਜ਼ੇ ਲਵਾਂ। ਮੈਂ ਕਿਹਾ ਕਿ ਮੈਂ ਇੱਦਾਂ ਦਾ ਬਿਲਕੁਲ ਵੀ ਨਹੀਂ ਆ, ਤੂੰ ਪਲੀਜ਼ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ, ਨਾ ਹੀ ਮੇਰੇ ਨਾਲ ਜ਼ਿਆਦਾ ਗੱਲ ਕਰਿਆ ਕਰ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਬਹੁਤ ਬੇਇੱਜ਼ਤੀ ਹੋਣੀ ਆ, ਤੇਰੇ ਘਰਦਿਆਂ ਨੇ ਤਾਂ ਮੈਨੂੰ ਹੀ ਫੜ ਲੈਣਾ, ਉਹਨਾਂ ਨੇ ਇਹੀ ਸਮਝਣਾ ਕਿ ਸ਼ਾਇਦ ਮੇਰੇ ਕਰਕੇ ਹੀ ਤੇਰਾ ਘਰ ਵਾਲਾ ਤੈਨੂੰ ਕੁੱਟਦਾ ਮਾਰਦਾ ਹੋਊਗਾ, ਜਦ ਕਿ ਤੂੰ ਤਾਂ ਹੋਰਾਂ ਨਾਲ ਵੀ ਗੱਲਾਂ ਕਰਦੀ ਐ। ਕਹਿਣ ਲੱਗੀ ਕਿ ਪਲੀਜ਼ ਹੁਣ ਤੂੰ ਮੇਰੇ ਨਾਲ ਗੱਲ ਕਰਨੀ ਬੰਦ ਨਾ ਕਰੀਂ, ਮੈਨੂੰ ਤੂੰ ਬਹੁਤ ਵਧੀਆ ਲੱਗਦਾ, ਤੂੰ ਕਿੰਨਾ ਸੋਹਣਾ ਤੇ ਕਿੰਨਾ ਜਵਾਨ ਆ, ਤੇਰਾ ਸਰੀਰ ਦੇਖ ਕੇ ਤਾਂ ਮੇਰੇ ਮਨ ਵਿੱਚ ਲਾਲਚ ਆਉਣ ਲੱਗ ਜਾਂਦਾ।
ਪਲੀਜ਼ ਤੂੰ ਇੱਕ ਵਾਰ ਮੈਨੂੰ ਮਿਲ ਲੈ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਨਾ ਹੀ ਮੇਰੇ ਕੋਲ ਇੰਨਾ ਟਾਈਮ ਆ ਕਿ ਮੈਂ ਤੈਨੂੰ ਮਿਲਾਂ। ਜੇ ਤੂੰ ਮੇਰੇ ਨਾਲ ਇੱਦਾਂ ਹੀ ਫੇਸਬੁੱਕ 'ਤੇ ਗੱਲ ਕਰਨੀ ਹੁੰਦੀ ਆ ਤਾਂ ਕਰ ਲਿਆ ਕਰ, ਨਹੀਂ ਤਾਂ ਰਹਿਣ ਦੇ, ਮੈਂ ਤੈਨੂੰ ਬਲੌਕ ਕਰ ਦੇਣਾ। ਕਹਿਣ ਲੱਗੀ, ਪਲੀਜ਼ ਇੱਦਾਂ ਨਾ ਕਰੀਂ, ਪਲੀਜ਼ ਮੈਂ ਤੈਨੂੰ ਵੈਸੇ ਹੀ ਮਿਲਣਾ ਚਾਹੁੰਦੀ ਹਾਂ, ਤੂੰ ਮੈਨੂੰ ਇੱਕ ਵਾਰ ਜ਼ਰੂਰ ਮਿਲ। ਉਹਦੀਆਂ ਗੱਲਾਂ ਸੁਣ ਕੇ ਮੈਂ ਕਿਹਾ, ਚੱਲ ਠੀਕ ਆ, ਮੈਂ ਤੈਨੂੰ ਮਿਲ ਲਊਂਗਾ। ਮੈਂ ਸ਼ਹਿਰ ਦੇ ਕਿਸੇ ਰੈਸਟੋਰੈਂਟ ਵਿੱਚ ਉਹਨੂੰ ਮਿਲਣ ਦਾ ਪਲਾਨ ਬਣਾ ਲਿਆ ਸੀ। ਉਹ ਵੀ ਆ ਗਈ ਤੇ ਮੈਂ ਕਿਹਾ ਕਿ ਤੂੰ ਘਰ ਕੀ ਕਹਿ ਕੇ ਆਈ ਆ? ਕਹਿੰਦੀ, ਮੈਂ ਇਹੀ ਕਿਹਾ ਕਿ ਮੈਂ ਆਪਣੇ ਲਈ ਕੱਪੜੇ ਲੈ ਕੇ ਆਉਣੇ ਆ, ਮੌਸਮ ਬਦਲਦਾ, ਇਸ ਲਈ ਨਵੇਂ ਕੱਪੜੇ ਤਾਂ ਖਰੀਦਣੇ ਹੀ ਆ ਹੀ ਪੈਣੇ ਆ ਤੇ ਕਾਕੇ ਨੂੰ ਵੀ ਲੈ ਕੇ ਦੇਣੇ ਆ। ਮੈਂ ਕਿਹਾ, ਤੂੰ ਹੁਣ ਆਪਣੇ ਘਰ ਵਾਲੇ ਤੋਂ ਤਲਾਕ ਲੈਣਾ ਜਾਂ ਨਹੀਂ? ਕਹਿੰਦੀ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਵਾਵੇਂਗਾ ਤਾਂ ਹੀ ਮੈਂ ਫਿਰ ਤਲਾਕ ਲਊਂਗੀ। ਮੈਂ ਕਿਹਾ ਕਿ ਇਹ ਗੱਲ ਤਾਂ ਝੂਠੀ ਆ, ਮੈਂ ਕਦੀ ਵੀ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਜੇ ਤੂੰ ਮੇਰੇ ਨਾਲ ਦਸ ਮਿੰਟ ਰੋਮਾਂਟਿਕ ਜਿਹਾ ਹੋਣਾ ਤਾਂ ਠੀਕ ਆ, ਨਹੀਂ ਤਾਂ ਫਿਰ ਚਾਹ ਪਾਣੀ ਪੀ ਤੇ ਤੂੰ ਵੀ ਆਪਣੇ ਘਰੇ ਜਾ ਤੇ ਮੈਂ ਵੀ ਜਾਣਾ। ਹਜੇ ਮੈਂ ਇੰਨੀ ਗੱਲ ਹੀ ਕਹੀ ਸੀ ਕਿ ਉਹਨੇ ਮੈਨੂੰ ਆਪ ਹੀ ਘੁੱਟ ਕੇ ਜੱਫੀ ਪਾ ਲਈ। ਕਹਿਣ ਲੱਗੀ ਕਿ ਮਣੀ ਪਲੀਜ਼ ਤੂੰ ਮੇਰੇ ਨਾਲ ਉੱਦਾਂ ਹੀ ਕਰੀਂ ਜਿੱਦਾਂ ਸੁਹਾਗਰਾਤ ਨੂੰ ਮੇਰੇ ਘਰ ਵਾਲੇ ਨੇ ਮੇਰੇ ਨਾਲ ਕੀਤਾ ਸੀ। ਮੈਨੂੰ ਬਹੁਤ ਵਧੀਆ ਲੱਗਿਆ ਸੀ। ਬਸ ਮੈਨੂੰ ਉਹ ਵੈਸੇ ਹੀ ਪਸੰਦ ਨੇ। ਮੈਨੂੰ ਉਹਦਾ ਮੇਰੇ ਨਾਲ ਉਹ ਸਭ ਕੁਝ ਕਰਨਾ ਵਧੀਆ ਲੱਗਦਾ, ਪਰ ਮੈਨੂੰ ਉਹ ਵੈਸੇ ਚੰਗਾ ਨਹੀਂ ਲੱਗਦਾ, ਪਤਾ ਨਹੀਂ ਕਿਉਂ। ਮੈਂ ਉਹਦੇ ਨਾਲ ਬਹੁਤ ਖੁਸ਼ ਹੁੰਦੀ ਹਾਂ। ਜਦੋਂ ਮੈਂ ਉਹ ਸਭ ਕੁਝ ਕਰਕੇ ਹਟ ਜਾਂਦੀ ਹਾਂ ਤਾਂ ਮੈਨੂੰ ਉਹਦੇ ਤੋਂ ਇੱਕ ਨਫ਼ਰਤ ਜਿਹੀ ਹੁੰਦੀ ਆ। ਕਾਸ਼ ਮੇਰਾ ਘਰ ਵਾਲਾ ਬਹੁਤ ਸੋਹਣਾ ਹੁੰਦਾ ਤੇ ਜਵਾਨ ਹੁੰਦਾ, ਤੇਰੇ ਵਾਂਗ, ਤਾਂ ਸੱਚੀ ਮੈਂ ਕਦੀ ਵੀ ਕਿਸੇ ਬੇਗਾਨੇ ਬੰਦੇ ਵੱਲ ਦੇਖਣਾ ਨਹੀਂ ਸੀ। ਹੁਣ ਮੇਰਾ ਦਿਲ ਕਰਦਾ ਕਿ ਮੈਂ ਤੇਰੇ ਵਰਗੇ ਕਿਸੇ ਸੋਹਣੇ ਮੁੰਡੇ ਦੇ ਨਾਲ ਵਿਆਹ ਕਰਵਾਵਾਂ। ਸ਼ਾਇਦ ਮੈਨੂੰ ਕੋਈ ਸੋਹਣਾ ਮੁੰਡਾ ਹੀ ਮਿਲ ਜਾਵੇ ਤਾਂ ਮੈਂ ਉਹਦੇ ਨਾਲ ਵਿਆਹ ਕਰਵਾ ਲਵਾਂਗੀ। ਫਿਰ ਨਹੀਂ ਮੈਂ ਕਿਸੇ ਵੀ ਮੁੰਡੇ ਨਾਲ ਗੱਲ ਕਰਨੀ, ਤੈਨੂੰ ਵੀ ਮੈਂ ਛੱਡ ਹੀ ਦੇਵਾਂਗੀ। ਮੈਂ ਕਿਹਾ ਕਿ ਹੁਣ ਤੇਰੇ ਨਾਲ ਕਿਸੇ ਮੁੰਡੇ ਨੇ ਗੱਲ ਨਹੀਂ ਕਰਨੀ ਤੇ ਨਾ ਹੀ ਤੇਰੇ ਨਾਲ ਵਿਆਹ ਕਰਵਾਉਣਾ। ਬਸ ਤੂੰ ਜਿੰਨਿਆਂ ਨੂੰ ਵੀ ਮਿਲੀ ਆ, ਓਨਿਆਂ ਨੇ ਤੈਨੂੰ ਛੱਡ ਹੀ ਦਿੱਤਾ। ਸਭ ਕੁਝ ਇਹੀ ਕਰਕੇ। ਕਹਿੰਦੀ ਕਿ ਇਹ ਤੇਰੀ ਗੱਲ ਬਿਲਕੁਲ ਸੱਚ ਆ, ਮੈਂ ਜਿੰਨੇ ਮੁੰਡਿਆਂ ਨੂੰ ਮਿਲੀ, ਆਪਣੀ ਰੀਝ ਪੂਰੀ ਕੀਤੀ ਤੇ ਉਹਨਾਂ ਮੁੰਡਿਆਂ ਨੇ ਹੀ ਮੈਨੂੰ ਛੱਡ ਦਿੱਤਾ ਤੇ ਦੁਬਾਰਾ ਕਦੀ ਮੇਰਾ ਹਾਲ ਚਾਲ ਵੀ ਨਹੀਂ ਪੁੱਛਿਆ। ਇੱਕ ਵਾਰ ਤਾਂ ਮੈਂ ਫੜੀ ਵੀ ਗਈ ਸੀ, ਮੇਰੇ ਘਰ ਵਾਲੇ ਨੇ ਮੈਨੂੰ ਉੱਪਰੋਂ ਹੀ ਫੜ ਲਿਆ। ਇਸੇ ਕਰਕੇ ਉਹ ਮੇਰੇ ਨਾਲ ਇੱਦਾਂ ਖਿਝਿਆ ਖਿਝਿਆ ਰਹਿੰਦਾ ਵਾ, ਮੈਨੂੰ ਚੰਗੀ ਨਹੀਂ ਸਮਝਦਾ ਤੇ ਮੇਰੇ ਨਾਲ ਮਾੜਾ ਸਲੂਕ ਕਰਦਾ। ਉਹ ਮੇਰੀ ਹਵਸ ਨੂੰ ਮਿਟਾਉਂਦਾ। ਜਦੋਂ ਮਰਜ਼ੀ ਮੈਨੂੰ ਫੜ ਕੇ ਤੰਗ ਕਰਨ ਲੱਗ ਜਾਂਦਾ। ਮੈਂ ਇੱਦਾਂ ਵੀ ਨਹੀਂ ਚਾਹੁੰਦੀ। ਇਹ ਸਭ ਕੁਝ ਕਰਨ ਦਾ ਵੀ ਕੋਈ ਟਾਈਮ ਹੁੰਦਾ, ਕੋਈ ਮੂਡ ਹੁੰਦਾ, ਪਰ ਉਹ ਤਾਂ ਬਿਨਾਂ ਕਿਸੇ ਟਾਈਮ, ਬਿਨਾਂ ਕਿਸੇ ਮੂਡ ਦੇ ਹੀ ਮੈਨੂੰ ਆ ਕੇ ਫੜ ਲੈਂਦਾ। ਮੈਂ ਉਹਨੂੰ ਕਿਹਾ ਕਿ ਚੱਲ ਠੀਕ ਆ, ਹੁਣ ਆਪਾਂ ਚੱਲਦੇ ਹਾਂ। ਕਹਿਣ ਲੱਗੀ ਕਿ ਇੱਦਾਂ ਹੀ ਚਲਾ ਜਾਵੇਂਗਾ?
ਹੁਣ ਮੇਰੇ ਨਾਲ ਕੁਝ ਹੋਰ ਤੇ ਥੋੜ੍ਹਾ ਟਾਈਮ ਤਾਂ ਬਿਤਾ ਲੈ, ਫਿਰ ਤੂੰ ਚਲਾ ਜਾਈਂ। ਮੈਂ ਉਹਨੂੰ ਕਿਹਾ ਕਿ ਮੈਂ ਕੀ ਕਰਾਂ ਤੇਰੇ ਨਾਲ, ਮੈਨੂੰ ਤਾਂ ਤੇਰੇ ਤੋਂ ਸ਼ਰਮ ਜਿਹੀ ਆਈ ਜਾਂਦੀ ਆ। ਉਹ ਮੇਰੇ ਨਾਲ ਆਪ ਹੀ ਸਭ ਕੁਝ ਕਰਨ ਨੂੰ ਤਿਆਰ ਸੀ। ਮੈਂ ਤਾਂ ਉਹਨੂੰ ਕੁਝ ਕਹਿੰਦਾ ਹੀ ਨਹੀਂ ਸੀ। ਮੈਂ ਕਿਹਾ, ਪ੍ਰੀਤੀ ਛੱਡ, ਫਿਰ ਸਹੀ ਕਿਤੇ, ਅੱਜ ਚੱਲਦੇ ਆਂ ਘਰ, ਟਾਈਮ ਵੀ ਕਾਫੀ ਹੋ ਗਿਆ। ਕਹਿਣ ਲੱਗੀ ਕਿ ਨਹੀਂ, ਏਦਾਂ ਕਿੱਦਾਂ ਚਲਾ ਜਾਵੇਂਗਾ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਉਣੀ। ਕੋਈ ਸੋਹਣਾ ਮੁੰਡਾ ਮੈਨੂੰ ਇੰਨੀ ਸੋਹਣੀ ਤੇ ਜਵਾਨ ਕੁੜੀ ਨੂੰ ਏਦਾਂ ਹੀ ਛੱਡ ਕੇ ਚਲਾ ਜਾਵੇ। ਮੈਂ ਉਹਦੀਆਂ ਗੱਲਾਂ ਤੋਂ ਹੈਰਾਨ ਸੀ। ਉਹਨੇ ਮੈਨੂੰ ਆਪ ਹੀ ਜੱਫੀ ਪਾ ਲਈ ਤੇ ਮੈਨੂੰ ਆਪਣੇ ਕੋਲ ਕੀਤਾ। ਮੈਂ ਵੀ ਉਹਦੇ ਲੱਕ ਤੇ ਹੱਥ ਰੱਖਿਆ ਤੇ ਉਹਦੇ ਲਾਗੇ ਹੋ ਕੇ ਕਿਹਾ ਕਿ ਜੇ ਤੂੰ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਦੀ ਤਾਂ ਸ਼ਾਇਦ ਤੇਰੇ ਨਾਲ ਅੱਜ ਇਹੀ ਸਭ ਕੁਝ ਨਾ ਹੁੰਦਾ। ਤੇਰਾ ਘਰ ਵਾਲਾ ਤੇਰੀ ਇੱਜ਼ਤ ਕਰਦਾ, ਬੇਸ਼ੱਕ ਉਹ ਇੰਨਾ ਸੋਹਣਾ ਨਹੀਂ, ਪਰ ਉਹਦੇ ਪੈਸੇ ਤੇ ਉਹਦੀ ਦੌਲਤ ਤੇ ਤੂੰ ਐਸ਼ ਤਾਂ ਕਰਦੀ ਸੀ, ਗੱਡੀਆਂ ਵਿੱਚ ਘੁੰਮਦੀ ਸੀ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸ਼ਾਇਦ ਉਹ ਕਿਸੇ ਬਾਹਰਲੇ ਮੁਲਕ ਚਲਾ ਜਾਂਦਾ, ਫਿਰ ਉਹਦੇ ਮਗਰੋਂ ਤੂੰ ਇਹ ਸਭ ਕੁਝ ਕਰਦੀ ਤਾਂ ਸ਼ਾਇਦ ਕਿਸੇ ਨੂੰ ਪਤਾ ਨਾ ਲੱਗਦਾ, ਪਰ ਹੁਣ ਤੂੰ ਸ਼ਰੇਆਮ ਇੱਦਾਂ ਦੇ ਕੰਮ ਕਰਦੀ ਆਂ ਤਾਂ ਤੈਨੂੰ ਕਿਸੇ ਨੇ ਚੰਗੀ ਨਹੀਂ ਸਮਝਣਾ। ਜੇ ਪਿੰਡ ਵਿੱਚੋਂ ਕਿਸੇ ਨੂੰ ਪਤਾ ਲੱਗ ਗਿਆ ਆਪਣੇ ਦੋਹਾਂ ਦੇ ਬਾਰੇ ਤਾਂ ਲੋਕਾਂ ਨੇ ਤਾਂ ਮੈਨੂੰ ਵੀ ਬਦਨਾਮ ਕਰ ਦੇਣਾ ਤੇ ਤੈਨੂੰ ਤਾਂ ਪਹਿਲਾਂ ਹੀ ਲੋਕ ਇਹ ਤੇਰੀਆਂ ਗੱਲਾਂ ਕਰਦੇ ਨੇ ਕਿ ਜੋਗਿੰਦਰ ਦੀ ਛੋਟੀ ਪ੍ਰੀਤੀ ਤਾਂ ਬਦਚਲਣ ਜਿਹੀ ਆ, ਇਸੇ ਕਰਕੇ ਹੀ ਉਹ ਆਪਣੇ ਸਹੁਰੇ ਘਰ ਨਹੀਂ ਵਸੀ। ਮੈਂ ਪ੍ਰੀਤੀ ਨੂੰ ਬਹੁਤ ਸਮਝਾ ਰਿਹਾ ਸੀ, ਪਰ ਉਹਨੂੰ ਸਮਝ ਨਹੀਂ ਆਉਂਦੀ ਸੀ। ਉਹ ਤਾਂ ਬਸ ਮੈਨੂੰ ਘੁੱਟ ਕੇ ਫੜ ਕੇ ਬੈਠੀ ਸੀ ਕਿ ਮੈਨੂੰ ਹੁਣ ਛੱਡ ਕੇ ਨਹੀਂ ਜਾਣਾ, ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿਣਾ, ਮੈਂ ਕਿਸੇ ਮੁੰਡੇ ਨਾਲ ਗੱਲ ਨਹੀਂ ਕਰਦੀ, ਤੇਰੇ ਨਾਲ ਹੀ ਕਰੂੰਗੀ। ਬੇਸ਼ੱਕ ਵਿਆਹ ਨਾ ਕਰਵਾਵੀਂ, ਪਰ ਵਿਆਹ ਹੋਣ ਤੱਕ ਮੈਂ ਤੇਰੇ ਇਕੱਲੇ ਨਾਲ ਹੀ ਗੱਲ ਕਰੂੰਗੀ। ਮੈਂ ਉਹਨੂੰ ਕਿਹਾ ਕਿ ਪਲੀਜ਼ ਪ੍ਰੀਤੀ, ਤੂੰ ਹਜੇ ਵੀ ਇਹ ਕੰਮ ਛੱਡ ਦੇ, ਤੇਰੀ ਉਮਰ ਹੀ ਕੀ ਆ, ਇੰਨੀ ਕੁ ਤਾਂ ਉਮਰ ਦੇ ਵਿੱਚ ਲੋਕ ਕੁਆਰੇ ਹੁੰਦੇ ਆ, ਪੱਚੀ ਸਾਲ ਦੀ ਹੋ ਗਈ ਆ ਤੇ ਤੇਰੇ ਇੱਕ ਮੁੰਡਾ ਵੀ ਆ, ਕਿਉਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਦੀ ਐ? ਜ਼ਿਆਦਾ ਲੋਕਾਂ ਨਾਲ ਕਰਨ ਨਾਲ ਤੈਨੂੰ ਏਡਜ਼ ਦੀ ਬਿਮਾਰੀ ਵੀ ਹੋ ਸਕਦੀ ਹੈ। ਜੇ ਤੈਨੂੰ ਇਹ ਬਿਮਾਰੀ ਹੋ ਗਈ ਤਾਂ ਤੇਰਾ ਮੁੰਡਾ ਵੀ ਰੁਲ ਜਾਊਗਾ। ਤੇਰੇ ਮਾਂ ਪਿਓ ਨੇ ਸਾਰੀ ਜ਼ਿੰਦਗੀ ਬੈਠੇ ਨਹੀਂ ਰਹਿਣਾ ਤੇ ਮੈਂ ਤੇਰੇ ਨਾਲ ਇਹ ਸਭ ਕੁਝ ਕਰਕੇ ਆਪਣੇ ਆਪ ਨੂੰ ਕੋਈ ਬਿਮਾਰੀ ਨਹੀਂ ਲਵਾਉਣਾ ਚਾਹੁੰਦਾ। ਕੀ ਪਤਾ ਤੂੰ ਇਹੋ ਕਿਹੋ ਜਿਹੇ ਇਨਸਾਨਾਂ ਨਾਲ ਆਪਣੀ ਹਵਸ ਮਿਟਾਉਂਦੀ ਰਹੀ ਹੈ, ਆਪਣੇ ਹੁਸਨ ਨੂੰ ਉਹਨਾਂ ਦੇ ਅੱਗੇ ਦਿਖਾ ਕੇ ਉਹਨਾਂ ਦੀ ਲਾਲਚ ਹਵਸ ਨੂੰ ਵੀ ਮਿਟਾਉਂਦੀ ਰਹੀ ਹੈ। ਇਸੇ ਲਈ ਮੈਂ ਤੇਰੇ ਨਾਲ ਇਹ ਸਭ ਕੁਝ ਨਹੀਂ ਕਰ ਸਕਦਾ। ਮੈਂ ਉਹਦੀਆਂ ਗੱਲਾਂ ਤੇ ਹੱਥ ਰੱਖ ਕੇ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਤੇ ਉਹਦੇ ਮੱਥੇ ਨੂੰ ਚੁੰਮਿਆ ਕਿ ਮੇਰੇ ਨਾਲ ਵਾਅਦਾ ਕਰ ਕਿ ਕੱਲ੍ਹ ਤੂੰ ਜਾ ਕੇ ਪਹਿਲਾਂ ਆਪਣੇ ਟੈਸਟ ਕਰਵਾ ਕੇ ਆਵੇਂਗੀ ਤੇ ਫਿਰ ਮੈਨੂੰ ਦੱਸੀਂ, ਜੇ ਕੋਈ ਏਡਜ਼ ਵਰਗੀ ਬਿਮਾਰੀ ਹੋ ਵੀ ਗਈ ਤਾਂ ਫਿਰ ਤੂੰ ਕੀ ਕਰੇਂਗੀ? ਮੇਰੀ ਗੱਲ ਸੁਣ ਕੇ ਉਹਨੇ ਅੱਖਾਂ ਅੱਡ ਕੇ ਮੈਨੂੰ ਵੇਖਣਾ ਸ਼ੁਰੂ ਕੀਤਾ ਤੇ ਕਹਿਣ ਲੱਗੀ, ਜੇ ਮਣੀ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ ਕਿ ਮੈਨੂੰ ਵੀ ਕਦੇ ਕੋਈ ਬਿਮਾਰੀ ਹੋ ਸਕਦੀ ਆ, ਮੇਰਾ ਬੱਚਾ ਵੀ ਰੁਲ ਸਕਦਾ। ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਅਯਾਸ਼ੀਆਂ ਹੀ ਕਰਦੀ ਰਹੀ, ਬਸ ਹੁਣ ਆਪਣੇ ਦਿਮਾਗ ਵਿੱਚ ਰੋਮਾਂਸ ਬਾਰੇ ਹੀ ਸੋਚਦੀ ਰਹੀ। ਇੰਨੀ ਡੂੰਘੀ ਸੋਚ ਆ ਤੇਰੀ, ਮੈਂ ਤਾਂ ਕਦੇ ਵੀ ਨਹੀਂ ਸੋਚਿਆ ਸੀ ਕਿ ਮੇਰੇ ਨਾਲ ਇਹ ਸਭ ਕੁਝ ਵੀ ਹੋ ਸਕਦਾ। ਮੇਰਾ ਸੋਹਣਾ ਹੁਸਨ ਕੁਝ ਮਿੰਟਾਂ ਵਿੱਚ ਹੀ ਬਰਬਾਦ ਹੋ ਜਾਊਗਾ। ਨਹੀਂ ਨਹੀਂ, ਮੈਂ ਅੱਜ ਤੋਂ ਬਾਅਦ ਇਹ ਸਭ ਕੁਝ ਨਹੀਂ ਕਰਨਾ। ਮੈਨੂੰ ਤਾਂ ਬਿਮਾਰ ਹੋਣ ਤੋਂ ਵੀ ਬਹੁਤ ਡਰ ਲੱਗਦਾ। ਇਸ ਲਈ ਮਣੀ, ਤੂੰ ਕੱਲ੍ਹ ਮੇਰੇ ਨਾਲ ਆਈਂ ਤੇ ਆਪਾਂ ਕਿਸੇ ਹੌਸਪੀਟਲ 'ਚੋਂ ਟੈਸਟ ਕਰਵਾ ਲਵਾਂਗੇ। ਮੈਂ ਉਹਨੂੰ ਕਿਹਾ ਕਿ ਠੀਕ ਆ। ਮੈਂ ਉਹਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ ਤੇ ਉਹਨੂੰ ਸਮਝਾਇਆ ਕਿ ਪ੍ਰੀਤੀ, ਤੂੰ ਇਹ ਸਭ ਕੁਝ ਛੱਡ ਦੇ, ਤੂੰ ਮੇਰੀ ਇੱਕ ਚੰਗੀ ਦੋਸਤ ਬਣ ਕੇ ਰਹਿ, ਤੇਰੀ ਵੀ ਵਧੀਆ ਜ਼ਿੰਦਗੀ ਲੰਘ ਜਾਊਗੀ ਤੇ ਮੈਂ ਵੀ ਬਹੁਤ ਖੁਸ਼ ਹੋਊਂਗਾ ਕਿ ਮੈਂ ਕਿਸੇ ਦਾ ਮਾੜਾ ਨਹੀਂ ਸੋਚਦਾ। ਮੈਨੂੰ ਪਤਾ ਸੀ ਕਿ ਪ੍ਰੀਤੀ ਨੂੰ ਕੋਈ ਚੰਗਾ ਇਨਸਾਨ ਟੱਕਰਿਆ ਹੀ ਨਹੀਂ ਜੋ ਉਹਨੂੰ ਸਮਝਾ ਦੇਵੇ, ਪਰ ਮੈਂ ਇਹੋ ਜਿਹਾ ਬਿਲਕੁਲ ਨਹੀਂ ਸੀ ਕਿ ਇੱਕ ਸੋਹਣੀ ਕੁੜੀ ਨੂੰ ਦੇਖ ਕੇ ਫਟਾਫਟ ਉਹਦੇ ਤੇ ਉਹਦੇ ਨਾਲ ਉਹ ਸਭ ਕੁਝ ਕਰਨ ਲੱਗ ਜਾਂਦਾ। ਮੈਂ ਉਹਨੂੰ ਬਹੁਤ ਸਮਝਾਇਆ, ਉਹ ਸਮਝ ਗਈ ਤੇ ਥੋੜ੍ਹੇ ਦਿਨਾਂ ਬਾਅਦ ਮੈਂ ਉਹਨੂੰ ਹਸਪਤਾਲ ਲੈ ਕੇ ਗਿਆ। ਹੌਸਪੀਟਲ ਲਈ ਜਾ ਕੇ ਮੈਂ ਉਹਦੇ ਟੈਸਟ ਕਰਵਾਏ ਤਾਂ ਰਿਪੋਰਟ ਬਿਲਕੁਲ ਨਾਰਮਲ ਸੀ। ਮੈਂ ਉਹਨੂੰ ਕਿਹਾ ਕਿ ਸ਼ੁਕਰ ਆ ਰੱਬ ਦਾ, ਇਹ ਰਿਪੋਰਟ ਨਾਰਮਲ ਆ, ਨਾਰਮਲ ਨਾਰਮਲ ਆਈ ਆ ਤੇ ਮੈਂ ਇਹਦੇ ਵਿੱਚ ਕੁਝ ਆ ਜਾਂਦਾ ਤਾਂ ਤੇਰੇ ਬੱਚੇ ਨੂੰ ਕੌਣ ਸਾਂਭਦਾ? ਇਹੀ ਸੋਚ ਕਿ ਤੂੰ ਠੀਕ ਆ ਤੇ ਤੇਰਾ ਬੱਚਾ ਵੀ ਠੀਕ ਆ, ਜੇ ਤੂੰ ਰੁਲ ਗਈ ਤਾਂ ਤੇਰਾ ਬੱਚਾ ਵੀ ਰੁਲ ਜਾਊਗਾ। ਮਾਵਾਂ ਬਿਨਾਂ ਬੱਚਿਆਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਮੇਰੀ ਇਹ ਗੱਲ ਸੁਣ ਕੇ ਪ੍ਰੀਤੀ ਰੋਣ ਲੱਗ ਪਈ, ਮੇਰੇ ਗਲ ਲੱਗ ਕੇ ਬਹੁਤ ਰੋਈ। ਮੈਨੂੰ ਆਪਣੇ ਨਾਲ ਲਾਇਆ ਤੇ ਪਿਆਰ ਨਾਲ ਉਹਦੇ ਸਿਰ 'ਤੇ ਹੱਥ ਰੱਖ ਕੇ ਕਿਹਾ ਕਿ ਤੂੰ ਮੇਰੀ ਇੱਕ ਚੰਗੀ ਦੋਸਤ ਆ, ਚੰਗੀ ਸਹੇਲੀ ਆ, ਇਸ ਲਈ ਮੈਂ ਤੈਨੂੰ ਸਮਝਾਇਆ। ਜੇ ਅੱਜ ਤੂੰ ਠੀਕ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੈਨੂੰ ਕੋਈ ਬਿਮਾਰੀ ਨਿਕਲ ਆਉਂਦੀ ਤਾਂ ਮੈਂ ਤੈਨੂੰ ਇੱਥੇ ਛੱਡ ਕੇ ਘਰ ਚਲਾ ਜਾਣਾ ਸੀ, ਪਰ ਮੈਂ ਹੁਣ ਇੱਦਾਂ ਕਦੀ ਨਹੀਂ ਕਰੂੰਗਾ। ਸਾਰੀ ਜ਼ਿੰਦਗੀ ਤੇਰੇ ਨਾਲ ਇੱਕ ਵਧੀਆ ਤੇ ਚੰਗੇ ਦੋਸਤਾਂ ਦੀ ਤਰ੍ਹਾਂ ਰਹੂੰਗਾ। ਤੂੰ ਵੀ ਮੇਰੇ ਨਾਲ ਵਾਅਦਾ ਕਰ ਕਿ ਅੱਜ ਤੋਂ ਬਾਅਦ ਕਦੀ ਵੀ ਕਿਸੇ ਮੁੰਡੇ ਨਾਲ ਮਾੜੀ ਨਜ਼ਰ ਨਾਲ ਨਹੀਂ ਦੇਖੇਂਗੀ। ਆਪਣੇ ਆਪ 'ਤੇ ਕੰਟਰੋਲ ਕਰ ਤੇ ਆਪਣੇ ਆਪ ਨੂੰ ਸਹੀ ਰੱਖ। ਬੇਸ਼ੱਕ ਹੁਣ ਤੇਰਾ ਤੇਰੇ ਘਰ ਵਾਲੇ ਤੋਂ ਤਲਾਕ ਹੋ ਜਾਵੇ, ਪਰ ਤੂੰ ਹੁਣ ਕਿਸੇ ਚੰਗੇ ਮੁੰਡੇ ਨਾਲ ਵਿਆਹ ਕਰਵਾ ਕੇ ਉਹਦੇ ਨਾਲ ਵਧੀਆ ਰਹੀਂ। ਕੋਸ਼ਿਸ਼ ਕਰੀਂ ਕਿ ਕੋਈ ਵੀ ਤੈਨੂੰ ਮਾੜੀ ਕਹਿਣ ਬਾਰੇ ਸੌ ਵਾਰ ਸੋਚੇ, ਇੰਨੀ ਚੰਗੀ ਬਣ ਕੇ ਦਿਖਾਈਂ। ਉਹਨੇ ਮੇਰੀਆਂ ਗੱਲਾਂ ਨੂੰ ਪੰਨੇ ਪੱਲੇ ਬੰਨ੍ਹ ਲਿਆ ਤੇ ਕਾਫੀ ਟਾਈਮ ਰੋਂਦੀ ਰਹੀ। ਫਿਰ ਮੈਂ ਉਹਨੂੰ ਬੱਸ ਸਟੈਂਡ ਤੋਂ ਪਿੰਡ ਵਾਲੀ ਬੱਸ 'ਤੇ ਚੜ੍ਹਾਇਆ ਤੇ ਘਰ ਆਉਣ ਲਈ ਤੋਰ ਦਿੱਤਾ। ਕਾਫੀ ਦੇਰ ਮੈਂ ਇਹੀ ਸੋਚਦਾ ਰਿਹਾ ਕਿ ਜੇ ਪ੍ਰੀਤੀ ਕਿਸੇ ਹੋਰ ਦੇ ਹੱਥ ਚੜ੍ਹ ਜਾਂਦੀ ਤਾਂ ਸ਼ਾਇਦ ਉਹਦੇ ਨਾਲ ਵੀ ਇਹੀ ਸਭ ਕੁਝ ਕਰਕੇ ਘਰ ਆ ਜਾਂਦੀ, ਪਰ ਮੈਂ ਉਹਦੇ ਨਾਲ ਕੁਝ ਵੀ ਨਹੀਂ ਕੀਤਾ। ਮੈਂ ਉਹਨੂੰ ਉਹਦੀ ਜ਼ਿੰਦਗੀ ਬਾਰੇ ਦੱਸਿਆ ਕਿ ਕਿੰਨੀ ਜ਼ਿੰਦਗੀ ਲੰਮੀ ਆ, ਇਹਨੂੰ ਹੰਢਾਉਣਾ ਇਨਸਾਨ ਦੇ ਹੱਥ ਵੱਸ ਹੁੰਦਾ, ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਵੀ ਇਨਸਾਨ ਦੇ ਹੱਥ ਵਿੱਚ ਹੀ ਹੁੰਦਾ। ਇਸ ਲਈ ਮੈਂ ਪ੍ਰੀਤੀ ਨੂੰ ਸਮਝਾਇਆ ਤੇ ਉਹ ਸਮਝ ਗਈ। ਅੱਜ ਮੇਰੇ ਨਾਲ ਉਹ ਚੰਗੇ ਇੱਕ ਚੰਗੇ ਦੋਸਤ ਦੀ ਤਰ੍ਹਾਂ ਰਹਿਣ ਲੱਗ ਪਈ। ਅੱਜ ਪ੍ਰੀਤੀ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਤੇ ਦੂਜੇ ਘਰ ਵਾਲੇ ਦੇ ਨਾਲ ਵੀ ਉਹਦੇ ਇੱਕ ਮੁੰਡਾ ਹੋਇਆ। ਉਹਦਾ ਘਰ ਵਾਲਾ ਬਹੁਤ ਚੰਗਾ, ਉਹਦੇ ਪਹਿਲੇ ਬੱਚੇ ਤੇ ਆਪਣੇ ਦੋਹਾਂ ਬੱਚਿਆਂ ਨੂੰ ਇੰਨਾ ਪਿਆਰ ਕਰਦਾ ਕਿ ਉਹਨਾਂ ਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਕਦੀ ਕਦੀ ਮੈਂ ਪ੍ਰੀਤੀ ਨੂੰ ਮਿਲਣ ਲਈ ਉਹਦੇ ਘਰ ਜਾਂਦਾ ਤਾਂ ਮੈਨੂੰ ਪ੍ਰੀਤੀ ਕਹਿੰਦੀ ਕਿ ਮਣੀ, ਜੇ ਉਸ ਟਾਈਮ ਤੂੰ ਨਾ ਹੁੰਦਾ ਤਾਂ ਸੱਚੀ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੁੰਦੀ। ਮੇਰੀ ਘਰਵਾਲੀ ਪ੍ਰੀਤੀ ਨੂੰ ਮੇਰੀਆਂ ਭੈਣਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਦੀ ਆ। ਮੈਂ ਆਪਣੀ ਘਰਵਾਲੀ ਨੂੰ ਇੱਕੋ ਗੱਲ ਕਹੀ ਕਿ ਕਿਸੇ ਦਾ ਮਾੜਾ ਸੋਚਣ ਤੋਂ ਪਹਿਲਾਂ ਆਪਣੇ ਘਰ ਵੱਲ ਝਾਤੀ ਜ਼ਰੂਰ ਮਾਰਨੀ ਚਾਹੀਦੀ ਆ। ਇਸ ਲਈ ਤੂੰ ਜਿੱਦਾਂ ਮੇਰੀਆਂ ਭੈਣਾਂ ਨੂੰ ਪਿਆਰ ਕਰਦੀ ਹੈ, ਉੱਦਾਂ ਹੀ ਪ੍ਰੀਤੀ ਨੂੰ ਵੀ ਕਰ। ਪ੍ਰੀਤੀ ਵੀ ਮੇਰੀਆਂ ਭੈਣਾਂ ਵਰਗੀ ਹੀ ਕੁੜੀ ਆ, ਜਦ ਕਿ ਉਹ ਮੇਰੀ ਇੱਕ ਚੰਗੀ ਦੋਸਤ ਆ। ਅੱਜ ਪ੍ਰੀਤੀ ਆਪਣੇ ਘਰ ਵਾਲੇ ਨਾਲ ਬਹੁਤ ਖੁਸ਼ ਆ। ਮੈਨੂੰ ਵੀ ਉਹਦੀ ਹੱਸਦੀ ਖੇਡਦੀ ਜ਼ਿੰਦਗੀ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਧੰਨਵਾਦ ਜੀ।